ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਗਿੱਲ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਦੋਸਤੋ ਮੁੱਦਕੀ ਦੇ ਹੈ। ਜਿਹੜੇ ਘਰ ਚੋਂ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਦੋਸਤੋ ਵਿਕਰੀ ਵਾਸਤੇ ਪਸ਼ੂ ਹੁੰਦੇ ਆ। ਅੱਜ ਦੋ ਕੱਟੀਆਂ ਤੁਹਾਨੂੰ ਇਸ ਘਰ ਦੇ ਵਿੱਚੋਂ ਦੋਸਤੋ ਦਿਖਾਊਂਗਾ, ਜਿਹਦੇ ਵਿੱਚ ਇੱਕ ਪਹਿਲੇ ਨੰਬਰ ਵਾਲੀ ਦੋਸਤੋ ਡੇਢੇ ਕੱਟ ਵਾਲੀ ਕੱਟੀ ਹੋਊਗੀ ਤੇ ਇਸ ਤੋਂ ਇਲਾਵਾ ਤੁਸੀਂ ਮੰਨ ਲਓ ਵੀ ਬੱਗੀ ਮੁੱਛ ਦੇ ਆ ਵਿੱਚ ਆ ਜਾਂ ਟੇਢਾ ਕੱਟ ਆ, ਇਹ ਵੀ ਕੱਟੀ ਤੁਹਾਨੂੰ ਦਿਖਾਊਂਗਾ। ਦੋਵੇਂ ਜਾਨਵਰ ਹੀ ਦੋਸਤੋ ਸਾਫ ਸੁਥਰੇ ਹੋਣਗੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਦੋਸਤੋ ਤੁਹਾਨੂੰ ਪਸੰਦ ਆਵੇ, ਵੈਸੇ ਦੋਵੇਂ ਨਗ ਹੀ ਇਹ ਤੋਰ ਲਾਂਗੇ, ਠੀਕ ਹੈ ਜੀ। ਜਿਹੜਾ ਨਗ ਤੁਹਾਨੂੰ ਪਸੰਦ ਆਊਗਾ ਉਹਦੀ ਪ੍ਰੋਪਰ ਤਸੱਲੀ ਕਰਕੇ ਖਰੀਦ ਲਿਓ। ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਬਾਈ ਜੀ।
ਪਸ਼ੂ ਵਿਕਰੀ ਵਾਸਤੇ ਹੁੰਦੇ ਹਨਾ?
ਹਾਂਜੀ ਬਾਈ ਜੀ, ਵਿਕਰੀ ਵਾਸਤੇ ਆਉਂਦੇ ਪਸ਼ੂ।
ਠੀਕ ਹੈ, ਨਾਂ ਦੱਸ ਦੀ ਆਪਣਾ ਇੱਕ ਵਾਰ।
ਨਾ ਬੰਟੀ ਹੈ ਜੀ।
ਪਿੰਡ ਗਿੱਲ ਹੈ ਹਨਾ?
ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ।
ਠੀਕ ਹੈ, ਠੀਕ ਹੈ। ਅੱਛਾ, ਦੋ ਕੱਟੀਆਂ ਹੈਗੀਆਂ ਆਪਣੇ ਕੋਲੇ, ਮੰਨ ਕੇ ਚੱਲ ਵੀ ਜਿਹੜੀ ਪਹਿਲੇ ਨੰਬਰ ਤੇ ਇੱਕ ਟੇਢੇ ਕੱਟ ਵਾਲੀ ਖੜੀ ਹੈ ਕੱਟੀ, ਕਿੰਨੇ ਟਾਈਮ ਦੀ ਹੋਊਗੀ?
ਹਾਂਜੀ ਬਾਈ ਜੀ।
ਮੈਨੂੰ ਲੱਗਦਾ ਸੇਮ ਜਿਹੀਆਂ ਹੀ ਹੈਗੀਆਂ ਹਨਾ,
ਹਾਂਜੀ ਹਾਂਜੀ ਬਾਈ ਜੀ, ਸਾਲ ਤੋਂ ਯਾਨੀ ਕਿ ਘੱਟ ਹੀ ਹੈ।
ਹੋਊਗੀ ਦਸਾਂ ਗਿਆਰਾਂ ਮਹੀਨਿਆਂ ਦੀ।
ਹਾਂ, ਦਸਾਂ ਗਿਆਰਾਂ ਮਹੀਨੇ ਦੀ ਹੋਊਗੀ।
ਠੀਕ ਹੈ, ਖੋਲੀ ਇਹਨੂੰ। ਰੇਟ ਕੀ ਰੱਖਿਆ ਇਹਦਾ?
ਰੇਟ ਬਾਈ ਜੀ ਜਾਇਜ਼ ਹੀ ਕਰਾਂਗੇ ਆਪਾਂ, ਪੱਚੀ ਦੀ ਦੇ ਦਿਆਂਗੇ।
ਕਿੰਨਾ? ਪੱਚੀ ਹਜ਼ਾਰ ਦੇ।
ਹਾਂਜੀ
ਦੋਸਤੋ ਟੇਢਾ ਕੱਟ ਹੋਊਗਾ ਜੀ, ਅੱਖਾਂ ਦੋਵੇਂ ਨੀਲੀਆਂ ਹੋਣਗੀਆਂ, ਠੀਕ ਹੈ ਜੀ। ਠੰਡ ਦਾ ਥੋੜਾ ਜਿਹਾ ਮੌਸਮ ਹੈ, ਬਾਈ ਨੇ ਨਵਾਈਆਂ ਨਹੀਂ ਗੀਆਂ, ਠੀਕ ਹੈ ਜੀ, ਤਾਂ ਕਰਕੇ ਥੋੜਾ ਜਿਹਾ ਤੁਹਾਨੂੰ ਇਹ ਦੋਸਤੋ ਪਹਿਲੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾ ਰਿਹਾ, ਟੇਢੇ ਕੱਟ ਦੇ ਵਿੱਚ ਆ। ਜਾਇਜ਼ ਮਾਰਕਿੰਗ ਹੋਊਗੀ ਦੋਸਤੋ, ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਚੰਗੀ ਹੈ। ਸਿੰਗ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ। ਰੇਟ ਰੱਖਿਆ ਬਾਈ ਨੇ ਪੱਚੀ ਹਜ਼ਾਰ, ਪੱਚੀ ਹਜ਼ਾਰ ਦੋਸਤੋ ਰੇਟ ਹੈ।
ਹਾਂਜੀ, ਪੱਚੀ ਹਜ਼ਾਰ।
ਮਾਰਕਿੰਗ ਪ੍ਰੋਪਰ ਹੋਊਗੀ ਸਾਰੀ, ਜਿੰਨੀ ਵੀ ਨੀਲੀ ਰਾਵੀ ਨਸਲ ਦੇ ਵਿੱਚ ਚਾਹੀਦੀ ਹੈ, ਠੀਕ ਹੈ ਜੀ।
ਸਾਰੀ ਮਾਰਕਿੰਗ ਪ੍ਰੋਪਰ ਹੈ
ਥੋੜਾ ਜਿਹਾ ਲਿੱਸਾਪਣ ਹੈਗਾ, ਜਦੋਂ ਸਾਂਭ ਗਈ ਕੱਟੀ ਸੋਹਣੀ ਤਿਆਰ ਹੋ ਜਾਣੀ ਹੈ। ਵੈਸੇ ਥਣ ਝੋਲੀ ਤੁਹਾਨੂੰ ਦਿਖਾ ਦਿੰਦਾ ਦੋਸਤੋ, ਠੀਕ ਹੈ। ਤੇ ਇਹਦੇ ਮੰਨ ਕੇ ਚੱਲੋ ਵੀ ਇੱਕ ਇੱਕ ਪਾਸੇ ਵਾਲੇ ਜਿਹੜੇ ਥਣ ਆ, ਦੋਵੇਂ ਥਣਾਂ ਦੇ ਵਿੱਚ ਵਿੱਥ ਹੋਊਗਾ।
ਬਾਈ ਜੀ, ਹੈ ਕੱਲੇ ਕੱਲੇ।
ਹਾਂ, ਬਾਕੀ ਜਿਹੜੇ ਇੱਕ ਪਾਸੇ ਵਾਲੇ ਉਹ ਦੂਜੇ ਥਣ ਆ, ਇਹ ਦੋਸਤੋ ਬਿਲਕੁਲ ਨੇੜੇ ਹੋਣਗੇ, ਠੀਕ ਹੈ ਜੀ। ਤੇ ਹੈ ਦੋ ਥਣ ਹੀ ਹੈ ਇਹਨਾਂ 'ਚ, ਇੱਕ ਇੱਕ ਹੀ ਸੁਰਾਖ ਹੈ ਨਾ,
ਹਾਂਜੀ ਹਾਂਜੀ, ਇੱਕ ਇੱਕ ਹੀ ਸੁਰਾਖ ਹੈ।
ਠੀਕ ਹੈ, ਦੋਵਾਂ ਥਣਾਂ ਦੇ ਵਿੱਚ।
ਹਾਂਜੀ
ਇਹ ਆ ਲਓ ਦੋਸਤੋ, ਬਾਕੀ ਤਸੱਲੀ ਤੁਹਾਨੂੰ ਕਰਾ ਦਈਏ ਜੀ, ਠੀਕ ਹੈ। ਪੱਚੀ ਹਜ਼ਾਰ ਦੋਸਤੋ ਇਸ ਕੱਟੀ ਦਾ ਰੇਟ ਹੈ ਜੀ, ਵਿੱਚੋਂ ਮਾਨਤਾਨ ਹੋ ਜਾਊਗਾ। ਜਿਹੜੇ ਕਿਸੇ ਵੀਰ ਭਰਾ ਨੂੰ ਇਹ ਜਚੂਗੀ ਬਾਈ ਨਾਲ ਸੰਪਰਕ ਕਰ ਲਿਓ। ਦੂਜੇ ਨੰਬਰ ਤੇ ਬਾਈ ਜਿਹੜੀ ਕੱਟੀ ਖੜੀ ਹੈ ਇੱਧਰਲੇ ਪਾਸੇ, ਇਹਦੀ ਕੀ ਡਿਟੇਲ ਹੈ,
ਹਾਂਜੀ ਬਾਈ ਜੀ, ਆਹ ਵੀ ਕੱਟੀ ਚੰਗੀ ਹੈ ਬਾਈ ਜੀ।
ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਵੀ ਉਨੀ ਕਿਤੇ ਹੈ, ਦਸ ਗਿਆਰਾਂ ਮਹੀਨੇ।
ਦਸ ਗਿਆਰਾਂ ਮਹੀਨਿਆਂ ਦੀ। ਇਹਦਾ ਰੇਟ ਕੀ ਹੈ?
ਹਾਂਜੀ, ਇਹਦਾ ਰੇਟ ਵੀਹ ਹਜ਼ਾਰ।
ਵੀਹ ਹਜ਼ਾਰ। ਖੋਲ ਲੈ ਇਹਦਾ ਵੀ ਇੱਕ ਗੇੜਾ ਕਢਾ ਦੇ।
ਹਾਂਜੀ।
ਇਹਦੇ ਚਾਰੇ ਪੈਰਾਂ ਤੇ ਮਾਰਕਿੰਗ ਹੈ ਦੋਵਾਂ ਤੇ ਹੈ ਨਾ,
ਨਹੀਂ ਨਹੀਂ ਬਾਈ ਜੀ, ਦੋਨੇ ਪੈਰਾਂ ਤੇ ਪਿਛਲਿਆਂ ਤੇ। ਕੱਟੀ ਬਹੁਤ ਸੋਹਣੀ ਬਣਾਈ।
ਠੀਕ ਹੈ। ਬਾਕੀ ਤੁਸੀਂ ਫੇਸ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ, ਠੀਕ ਹੈ ਜੀ। ਤੇ ਕੱਟੀ ਸੋਹਣੀ ਹੈ ਇਹ ਵੀ। ਬਾਕੀ ਹਾਂ, ਨਹੀਂ ਨਹੀਂ ਬਿਲਕੁਲ ਬਿਲਕੁਲ ਦੋਸਤੋ, ਅੱਖਾਂ ਉੱਖਾਂ ਬਿਲਕੁਲ ਵਾਈਟ ਹੋਣਗੀਆਂ।
ਨਵਾਉਣ ਧਵਾਉਣ ਵਾਲੇ ਬਾਈ ਜੀ, ਠੰਡ ਕਰਕੇ ਨਹੀਂ ਨਵਾਈਆਂ।
ਬਾਕੀ ਇਹਦਾ ਕੱਟ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਠੀਕ ਹੈ ਜੀ। ਇਹ ਆ ਲਓ, ਬਾਕੀ ਸਿੰਗ ਬਿਲਕੁਲ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਜੀ ਇਸ ਕੱਟੀ ਨੇ। ਕੱਦ ਕਾਠ ਤੇ ਵੇਲ ਇਸ ਕੱਟੀ ਦੀ ਵੀ ਚੰਗੀ ਹੋਊਗੀ। ਇਹ ਤੁਹਾਨੂੰ ਦੋਸਤੋ ਦੂਜੇ ਨੰਬਰ ਵਾਲੀ ਕੱਟੀ ਦਿਖਾਈ ਹੈ, ਰੇਟ ਵੀਹ ਹਜ਼ਾਰ, ਦਸ ਗਿਆਰਾਂ ਮਹੀਨੇ ਉਮਰ ਹੈ। ਤੇ ਥਣ ਬਾਈ ਇਹਦੇ ਵੀ ਮਾੜੇ ਜਿਹੇ ਦਿਖਾ।
ਕੱਲੇ ਕੱਲੇ ਬਾਈ ਜੀ ਥਾਣੇ ਦੇ।
ਹਾਂ, ਇਹਦੇ ਥਣ ਦੋਸਤੋ ਦੇਖ ਸਕਦੇ ਹੋ ਚਾਰ ਹੋਣਗੇ, ਵਧੀਆ ਨਿਖੜਵੇ ਥਣ, ਠੀਕ ਹੈ ਜੀ। ਤੇ ਦੋਸਤੋ ਵੀਹ ਹਜ਼ਾਰ ਰੇਟ ਹੈ। ਇਹ ਦੂਜੇ ਨੰਬਰ ਵਾਲੀ ਕੱਟੀ ਹੈ। ਇਸ ਤੋਂ ਇਲਾਵਾ ਪਹਿਲੇ ਨੰਬਰ ਵਾਲੀ ਵੀ ਕੱਟੀ ਤੁਹਾਨੂੰ ਦਿਖਾਈ ਹੈ। ਦੋਸਤੋ ਇਹਨਾਂ ਦੇ ਵਿੱਚੋਂ ਜਿਹੜਾ ਵੀ ਨਗ ਤੁਹਾਨੂੰ ਪਸੰਦ ਆਊਗਾ ਉਹਦੀ ਆ ਕੇ ਪ੍ਰੋਪਰ ਤਸੱਲੀ ਦੇ ਨਾਲ ਤੁਸੀਂ ਇੱਥੋਂ ਖਰੀਦ ਸਕਦੇ ਹੋ। ਵੈਸੇ ਦੋਵੇਂ ਨਗ ਹੀ ਤੁਹਾਨੂੰ ਤਸੱਲੀ ਕਰਾਤੀ ਹੈ, ਫਿਰ ਵੀ ਜਿਹੜਾ ਨਗ ਜਚੂਗਾ ਤਸੱਲੀ ਕਰ ਲਿਓ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।